नमस्कार दोस्तों, मैं ਤੁਹਾਡਾ ਆਪਣਾ ਐਸ ਕੇ सक्सेना ਦਾ अदालत जनता की आमने सामने में आप सबका एक बार फिर से स्वागत है।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਖਾਸ ਤੇ ਪ੍ਰਵੇਸ਼ ਟਾਂਗਰੀ ਸਾਹਮਣੇ ਗੱਲ ਹੈ। ਪ੍ਰਵੇਸ਼ ਟਾਂਗਰੀ, ਅੱਜ ਇੱਥੇ ਤੁਸੀਂ ਆਏ ਹੋ, ਕੀ ਖਾਸ ਕਾਰਨ ਕੀ ਹੈ?
ਅੱਜ ਅਸੀਂ ਆਏ ਜੀ ਪਵਨ ਟੀਨੂੰ ਜੀ ਦੇ ਕਾਗਜ਼ ਦਾਖਲ ਕਰਾਉਣ ਲਈ Aam Admi Party ਵੱਲੋਂ, ਤੇ ਅੱਜ ਸਾਡਾ ਇਹ ਬੜਾ ਵੱਡਾ ਹਜੂਮ ਹੈ ਜਿਹੜਾ ਕਿ ਅਸੀਂ ਪਾਰਟੀ ਦੇ ਨਾਲ ਸਾਰੇ ਆਏ ਹਾਂ। ਤੇ ਅੱਜ ਅਸੀਂ ਜਿਹੜਾ ਇਕੱਠ ਕੀਤਾ ਹੈ, ਇਹ ਕਾਗਜ਼ ਦਾਖਲ ਕਰਾਵਾਂਗੇ ਤੇ ਨਾਲ ਜਿੱਤ ਪ੍ਰਾਪਤ ਕਰਾਂਗੇ। ਚਾਰ ਤਰੀਕ ਨੂੰ ਜਿਹੜਾ ਰਿਜ਼ਲਟ ਆਏਗਾ ਉਹ ਸਾਡੇ ਹੱਕ 'ਚ ਆਏਗਾ, Aam Admi Party ਦੇ ਹੱਕ 'ਚ ਆਏਗਾ।
ਮਿਹਨਤ ਦੀ ਲੋੜ ਹੈ ਹੋਰ?
ਹਾਂਜੀ, ਨਹੀਂ, ਮਿਹਨਤ ਦੀ ਤੇ ਲੋੜ ਹੈਗੀ, ਮਿਹਨਤ ਤੇ ਲਾਸਟ ਟਾਈਮ ਤੱਕ ਕਰਨੀ ਚਾਹੀਦੀ, ਕਿਉਂਕਿ ਜਿੰਨੀ ਦੇਰ ਬੰਦੇ ਦਾ ਰਿਜ਼ਲਟ ਨਹੀਂ ਆਉਂਦਾ ਉਨੀ ਦੇਰ ਤੱਕ ਮਿਹਨਤ ਕਰਨੀ ਚਾਹੀਦੀ, ਜਿੰਨੀ ਦੇਰ ਤੱਕ ਵੋਟਾਂ ਨਹੀਂ ਪੈਂਦੀ ਉਨੀ ਦੇਰ ਤੱਕ ਮਿਹਨਤ ਕਰਨੀ ਚਾਹੀਦੀ, ਲਾਸਟ ਟਾਈਮ ਸਿੱਧਾ ਵੀ ਮਿਹਨਤ ਕਰਨੀ ਚਾਹੀਦੀ।
ਮਿਹਨਤ ਦੀ ਲੋੜ ਹੈ?
ਤੇ ਆਪਾਂ ਮਿਹਨਤ ਕਰ ਰਹੇ ਹਾਂ ਔਰ ਕਰਦੇ ਰਵਾਂਗੇ, ਮਿਹਨਤ ਕਰਦੇ ਹਾਂ, ਕਰਦੇ ਰਵਾਂਗੇ।
ਬਿਲਕੁਲ, ਟਾਂਗਰੀ ਸਾਹਿਬ ਨੇ ਜਵਾਬ ਦਿੱਤਾ, ਮਿਹਨਤ ਕਰਾਂਗੇ, ਕਰਦੇ ਰਵਾਂਗੇ। ਸਾਡੇ ਵਿੱਚ ਮੇਜਰ ਸਿੰਘ ਜੀ, ਤੁਹਾਡਾ ਬੜਾ ਜਿਗਰੀ ਯਾਰ ਸੀ ਰਿੰਕੂ, ਕੀ ਗੱਲ ਉਹਦੇ ਨਾਲ ਨਜ਼ਰ ਘੱਟ ਆ ਰਹੇ ਹੋ? Aam Admi Party ਤੁਸੀਂ ਨਹੀਂ ਛੱਡੀ, ਆਪਣਾ ਵਜੂਦ ਰੱਖਿਆ, ਇਸ ਬਾਰੇ ਕੀ ਖਾਸ ਕਹਿਣਾ ਚਾਹੁੰਦੇ ਹੋ?
Aam Admi Party ਦਾ ਆਪਣਾ ਵਜੂਦ ਆ। ਆਮ ਆਦਮੀ ਜੋ ਭਗਵੰਤ ਸਿੰਘ ਮਾਨ, ਸੀਐਮ ਭਗਵੰਤ ਸਿੰਘ ਮਾਨ ਜੋ ਮਿਸ਼ਨ ਲੈ ਕੇ ਬੈਠੇ ਰੰਗਲਾ ਪੰਜਾਬ, ਪੰਜਾਬ ਨੂੰ ਜੋ ਪੰਜਾਬ ਜੋ ਇਹਨਾਂ ਨੇ ਖਰਾਬੀਆਂ ਕੀਤੀਆਂ ਹੋਈਆਂ ਉਹਨਾਂ ਨੂੰ ਠੀਕ ਕਰਨ ਵਾਸਤੇ, ਪੂਰੇ ਪੰਜਾਬ ਨੂੰ ਦੁਬਾਰਾ ਤੋਂ ਸੋਨੇ ਦੀ ਚਿੜੀ ਬਣਾਉਣ ਵਾਸਤੇ ਅਸੀਂ ਆਪਣੀ ਗੱਲ ਤੇ ਅਟਲ ਆ, ਸੀਐਮ ਸਾਹਿਬ ਦੇ ਨਾਲ ਖੜੇ ਆ, ਕੇਜਰੀਵਾਲ ਜੀ ਦੇ ਨਾਲ ਖੜੇ ਆ, ਇਸੇ ਕਰਕੇ ਅਸੀਂ ਰਿੰਕੂ ਦੇ ਨਾਲ ਨਹੀਂ ਗਏ।
ਤੁਹਾਨੂੰ ਕੋਈ ਆਫਰ ਨਹੀਂ ਆਈ ਕਿਸੇ ਦੂਜੇ ਪਾਰਟੀ ਵੱਲੋਂ ਕਿ Aam Admi Party ਛੱਡ ਦਿਓ, ਸਾਡੇ ਵੱਲ ਆਇਓ?
ਆਫਰਾਂ ਤੇ ਇਹਨਾਂ ਦਾ ਕੰਮ ਆ ਦੇਣਾ, ਇਹ ਤਾਂ ਬੰਦੇ ਦਾ ਆਪਣਾ ਕਰੈਕਟਰ ਹੁੰਦਾ, ਆਪਣੀ ਅਣਖ ਹੁੰਦੀ, ਆਪਣੇ ਵਜੂਦ ਹੁੰਦਾ, ਆਪਣੇ ਵਜੂਦ 'ਚ ਅਸੀਂ ਖੜੇ ਆ।
ਰਾਜੂ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਪੇਪਰ ਦਾਖਲ ਕਰਾਉਣ ਆਏ ਆ ਪਵਨ ਕੁਮਾਰ ਟੀਨੂ ਜੀ ਦੇ ਔਰ ਵਧੀਆ ਢੰਗ ਨਾਲ ਜਿੱਤ ਪ੍ਰਾਪਤ ਕਰਾਂਗੇ। ਜੋ ਪੰਜਾਬ 'ਚ ਕੰਮ ਕੀਤੇ ਨੇ ਆਪ ਸਰਕਾਰ ਨੇ, ਸਾਰੇ ਲੋਕ ਜਾਣਦੇ ਨੇ, ਉਹ ਵਧੀਆ ਢੰਗ ਨਾਲ ਸਾਰੇ ਵੋਟਰ ਮਨ ਬਣਾ ਚੁੱਕੇ ਨੇ।
ਸਾਡੇ ਬਾਹਰ ਆਉਣਾ ਕੋਈ ਹੁਣ ਫਰਕ ਪਵੇਗਾ?
ਬਹੁਤ ਜ਼ਿਆਦਾ ਫਰਕ ਹੈ। ਕੇਜਰੀਵਾਲ ਇੱਕ ਬ੍ਰਾਂਡ ਹੈ ਕਿ ਜਿੱਥੇ ਮਰਜ਼ੀ ਜਾਵੇ ਉਹ ਲੋਕਾਂ ਨੇ ਮੂੰਹ ਨੂੰ ਵੋਟ ਪਾਣੀ ਹੈ। ਅੰਦਰ ਰਹਿ ਕੇ ਵੀ ਉਹਦਾ ਰਤਬਾ ਉੱਦਾਂ ਹੀ ਸੀ, ਹੁਣ ਵੀ ਉਹਦੇ ਰਤਬਾ ਦਾ।
ਮੇਜਰ ਸਾਹਿਬ, Aam Admi Party ਨੂੰ ਦਿਲੋਂ ਚੱਲੇ ਹੋ ਕਿ ਜਾਂ ਫਿਰ ਕਿਤੇ ਨਾ ਕਿਤੇ ਤੁਹਾਨੂੰ ਰਿੰਕੂ ਦੇ ਪਿਆਰ ਮੁਹੱਬਤ ਖਿੱਚ ਪਾਏਗੀ?
ਇਹ ਲ- ਅਹ ਜਿਹੜਾ ਰਿੰਕੂ ਦੀ ਖਿੱਚ ਹੈ ਨਾ, ਇਹ ਚਾਰ ਤਰੀਕ ਤੋਂ ਬਾਅਦ। ਪਹਿਲਾਂ ਤਾਂ ਅਸੀਂ ਪਾਰਟੀ ਹੈ Aam Admi Party ਦੀ ਖਿੱਚ Aam Admi Party ਨਾਲ ਹੀ ਆ।
ਬਿਲਕੁਲ ਦੋਸਤੋ, Aam Admi Party Aam Admi Party ਨਹੀਂ ਖਿੱਚ ਰਹੇਗੀ। ਕੈਮਰਾਮੈਨ ਤੁਹਾਡਾ ਆਪਣਾ ਐਸਕੇ ਸਨਾ, Aaj Tak Aamne Saamne, ਜਲੰਧਰ ਤੋਂ।
ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜਿੰਦਾਬਾਦ, ਦੇਸ਼ ਦਾ ਬੱਬਰ ਸ਼ੇਰ Arvind Kejriwal ਜੀ ਜਿੰਦਾਬਾਦ।